ਜੇ ਯੂਕੇ ਜਾਣਾ ਤਾਂ ਤੁਹਾਡਾ 25 ਲੱਖ ਲੱਗਣਾ, ਜੇ ਤੁਸੀਂ ਸ਼ੈਨਗਨ ਜਾਣਾ ਤਾਂ 15 ਲੱਖ ਰੁਪਏ ਲੱਗਣਾ। ਅਸਲ 'ਚ ਦੱਸੋ ਵੀ ਕਿੰਨੇ ਪੈਸੇ ਲੱਗਦੇ ਨੇ ਇਹਨਾਂ ਦੋਵੇਂ ਥਾਵਾਂ ਦੇ ਉੱਤੇ ਜਾਣ ਦੇ?
ਚਾਹੇ ਆਪਾਂ ਯੂਕੇ ਜਾਈਏ, ਚਾਹੇ ਸ਼ੈਨਗਨ ਜਾਈਏ, ਕੋਈ 25 ਲੱਖ ਨਹੀਂ, ਕੋਈ 15 ਲੱਖ ਨਹੀਂ, ਈਵਨ ਕਿ ਕੋਈ 5 ਲੱਖ ਵੀ ਨਹੀਂ। ਕੁਝ ਜ਼ਿਆਦਾ ਨਹੀਂ ਖਰਚਾ ਆਉਂਦਾ, ਇਹ ਲੈਸ ਦੈਨ 50,000 ਹੀ ਆਉਂਦਾ ਖਰਚਾ।
ਇੰਨਾ ਘੱਟ ਦੇ?
ਬਿਲਕੁਲ ਜੀ, ਜਿਹੜੇ ਲੋਕ ਕਹਿੰਦੇ ਆ 25 ਲੱਖ, 15 ਲੱਖ ਤਾਂ ਜਮਾ ਹੀ ਠੱਗ ਨੇ, ਇਹ ਤਾਂ ਗਲਤ ਹੀ ਹੈ ਚੀਜ਼, ਇਹ ਤਾਂ ਕਿਸੇ ਨੂੰ ਵੀ ਗੁੰਮਰਾਹ ਕਰਨ ਵਾਲੀ ਗੱਲ।
ਯਾਨੀ ਕਿ ਯੂਕੇ ਦੇ ਵਿੱਚ ਵੀ ਇੰਨੇ ਘੱਟ ਲੱਗਦੇ ਨੇ ਤੇ ਸ਼ੈਨਗਨ ਦੇ ਵਿੱਚ ਵੀ ਇੰਨੇ ਘੱਟ।
ਬਿਲਕੁਲ। ਵੀਜ਼ਾ ਲੈਣਾ ਅੱਜ ਦੇ ਟਾਈਮ 'ਚ ਕੋਈ ਔਖਾ ਨਹੀਂ ਹੈ, ਪ੍ਰੋਸੈਸ ਕੋਈ ਔਖਾ ਨਹੀਂ ਹੈ।
ਟੂਰਿਸਟ ਵੀਜ਼ਾ ਦਾ ਫਿਊਚਰ ਕੀ ਹੈ? ਇਸ ਤੋਂ ਬਾਅਦ ਬੰਦਾ ਅੱਗੇ ਪੀਆਰ ਵਾਲੇ ਪਾਸੇ ਜਾਂ ਵਰਕ ਪਰਮਿਟ ਵਾਲੀ ਸਾਈਡ ਜਾ ਸਕਦਾ?
ਤੁਸੀਂ ਜਾ ਕੇ ਕੁਝ ਕੰਟਰੀਜ਼ ਨੇ ਜਿਹੜੀਆਂ ਬਹੁਤ ਲੀਨੀਐਂਟ ਨੇ, ਉਹ ਤੁਸੀਂ ਉੱਥੇ ਜਾ ਕੇ ਵਰਕ ਪਰਮਿਟ ਤੇ ਪੀਆਰ ਵੀ ਅਪਲਾਈ ਕਰ ਸਕਦੇ ਹੋ।
ਕਿ ਜਾਂ ਕੈਨੇਡਾ ਦਾ ਟੂਰਿਸਟ ਵੀਜ਼ਾ ਲਾਉਣਾ ਨਾ, ਉਸ ਤੋਂ ਪਹਿਲਾਂ ਤੁਸੀਂ ਛੋਟੀ ਛੋਟੀਆਂ ਕੰਟਰੀਆਂ ਘੁੰਮ ਆਓ।
ਇਹ ਨਹੀਂ ਹੈ ਕਿ ਜੇ ਤੁਹਾਡੀ ਟਰੈਵਲ ਹਿਸਟਰੀ ਹੋਏਗੀ ਤਾਂ ਤੁਹਾਡਾ ਵੀਜ਼ਾ ਪੱਕਾ ਹੀ ਹੈ, ਸ਼ੋਰ ਸ਼ਾਟ ਹੈ, ਇੱਦਾਂ ਨਹੀਂ।
ਕਰੋੜਾਂ ਰੁਪਏ ਹੋਣੇ ਚਾਹੀਦੇ ਨੇ ਤਾਂ ਤੁਹਾਡਾ ਵੀਜ਼ਾ ਲੱਗੇਗਾ। ਇਹ ਸੱਚ ਹੈ ਵੀ ਇੰਨੇ ਪੈਸੇ ਹੋਣੇ ਚਾਹੀਦੇ?
ਨਹੀਂ, ਇਹ ਬਿਲਕੁਲ ਸੱਚ ਨਹੀਂ ਹੈ। ਸਮਾਲ ਸਕੇਲ ਬਿਜ਼ਨਸ ਕਰ ਰਿਹਾ ਜਾਂ ਕੋਈ ਜੌਬ ਵਾਲਾ ਪਰਸਨ ਆ ਤਾਂ ਫੋਰ ਸ਼ੋਰ ਉਹ ਐਨੇ ਫੰਡਸ ਕਦੇ ਵੀ ਸੇਵਿੰਗਸ ਨਹੀਂ ਰੱਖ ਸਕਦੇ ਹੈਗੇ।
ਵੀ ਜਿਹਨੇ ਘੁੰਮ ਕੇ ਵਾਪਸ ਆ ਜਾਣਾ ਉਹਦੇ ਲਈ ਕੋਈ ਸਖਤਾਈ ਨਹੀਂ ਹੈਗੀ, ਪਰ ਕੀ ਇਹ ਜਿਹੜਾ ਘੁੰਮ ਕੇ ਬਾਹਰ ਜਾ ਕੇ ਵਾਪਸ ਆਣਾ, ਇਹਦੇ ਲਈ ਟਰੈਵਲ ਹਿਸਟਰੀ ਜ਼ਰੂਰੀ ਹੈ?
ਟਰੈਵਲ ਹਿਸਟਰੀ ਜ਼ਰੂਰੀ ਨਹੀਂ ਹੈਗੀ, ਈਵਨ ਦੋ ਸਾਡੇ ਕੋਲ ਫਰੈਸ਼ ਪਾਸਪੋਰਟ ਤੇ ਹੋਟਲ ਬੁਕਿੰਗਸ ਤੇ ਵੀ ਵੀਜ਼ਾਸ ਆਏ ਹੋਏ ਨੇ। ਤਾਂ ਹੀ ਕਰਕੇ ਜਿਹੜੇ ਰੂਲਸ ਐਂਡ ਰੈਗੂਲੇਸ਼ਨ ਦੀ ਹਿਤੇਸ਼ ਸਰ ਨੇ ਗੱਲ ਕੀਤੀ ਆ, ਉਸੇ ਹਿਸਾਬ ਨਾਲ ਅਗਰ ਆਪਾਂ ਫਾਈਲ ਅਪਲਾਈ ਕਰਦੇ ਆ ਪ੍ਰੋਪਰ ਡਾਕੂਮੈਂਟੇਸ਼ਨ ਦੇ ਨਾਲ, ਪ੍ਰੋਪਰ ਰੂਲਸ ਐਂਡ ਰੈਗੂਲੇਸ਼ਨਸ ਦੇ ਨਾਲ, ਤਾਂ ਟਰੈਵਲ ਹਿਸਟਰੀ ਦੀ ਰਿਕੁਆਇਰਮੈਂਟ ਨਹੀਂ ਹੁੰਦੀ। ਔਰ ਕਿਸੇ ਵੀ ਜਗ੍ਹਾ ਤੇ ਇਹ ਨਹੀਂ ਮੈਂਸ਼ਨਡ ਹੈਗਾ ਵੀ ਜੇ ਤੁਹਾਡੀ ਟਰੈਵਲ ਹਿਸਟਰੀ ਹੋਊਗੀ ਇੱਕ ਪਲੇਸ ਦੀ ਤਾਂ ਹੀ ਤੁਸੀਂ ਦੂਜੇ ਕੰਟਰੀ ਦੇ ਵਿੱਚ ਟਰੈਵਲ ਕਰ ਸਕਦੇ ਹੋ।
ਬਿਲਕੁਲ, ਕਈ ਨਾ ਏਜੰਟ ਇਦਾਂ ਕਰਦੇ ਨੇ, ਕਹਿੰਦੇ ਜੇ ਤੁਸੀਂ ਮੰਨ ਲਓ ਯੂਕੇ ਜਾਂ ਕੈਨੇਡਾ ਦਾ ਟੂਰਿਸਟ ਵੀਜ਼ਾ ਲਾਉਣਾ ਨਾ, ਉਸ ਤੋਂ ਪਹਿਲਾਂ ਤੁਸੀਂ ਛੋਟੀ ਛੋਟੀਆਂ ਕੰਟਰੀਆਂ ਘੁੰਮ ਆਓ, ਸਿੰਗਾਪੁਰ ਘੁੰਮ ਆਓ, ਇਟਲੀ ਘੁੰਮ ਆਓ ਤੇ ਉਸ ਤੋਂ ਬਾਅਦ ਹੀ ਤੁਹਾਡਾ ਵੀਜ਼ਾ ਲੱਗ ਸਕਦਾ। ਇਸ 'ਚ ਕਿੰਨੀ ਕੁ ਸੱਚਾਈ?
ਇੱਦਾਂ ਨਹੀਂ ਹੁੰਦਾ। ਟਰੈਵਲ ਹਿਸਟਰੀ ਯੂਕੇ ਜਾਂ ਕੈਨੇਡਾ ਦੇ ਵਿੱਚ ਜ਼ਰੂਰੀ ਹੈ, ਬਟ ਇਹ ਨਹੀਂ ਹੈ ਕਿ ਜੇ ਤੁਹਾਡੀ ਟਰੈਵਲ ਹਿਸਟਰੀ ਹੋਏਗੀ ਤਾਂ ਤੁਹਾਡਾ ਵੀਜ਼ਾ ਪੱਕਾ ਹੀ ਹੈ, ਸ਼ੋਰ ਸ਼ਾਟ ਹੈ, ਇੱਦਾਂ ਨਹੀਂ ਹੁੰਦਾ। ਜਿਹੜੇ ਲੋਕ ਇਹ ਗੁੰਮਰਾਹ ਕਰਦੇ ਆ, ਉਹਨਾਂ ਨੂੰ ਨਹੀਂ ਪਤਾ ਕਿ ਵਿਚਾਰੇ ਜਿਹੜੇ ਬੰਦੇ ਕਿਸ ਉਮੀਦ ਨਾਲ ਆਏ ਆ, ਉਹਨਾਂ ਕੋਲ ਇੱਕ ਪਾਰਟਿਕੂਲਰ ਅਮਾਉਂਟ ਹੈ ਕਿ ਅਸੀਂ ਇੰਨੇ ਅਮਾਉਂਟ 'ਚ ਘੁੰਮਣ ਜਾਣਾ, ਉਹਨਾਂ ਦੀ ਪਹਿਲਾਂ ਹੀ ਅਮਾਉਂਟ ਕਿਤੇ ਹੋਰ ਪਾਸੇ ਖਰਚਵਾ ਦਿੰਦੇ ਆ, ਜਿਹਦਾ ਬਹੁਤ ਲਾਸ ਹੁੰਦਾ। ਤੋ ਇਹ ਚੀਜ਼ ਨਹੀਂ ਹੈ। ਜਿਹੜੇ ਲੋਕਾਂ ਦਾ ਸਾਡੇ ਕੋਲ ਵੀਜ਼ੇ ਆਉਂਦੇ ਆ, ਫਰੈਸ਼ ਪਾਸਪੋਰਟਸ ਤੇ ਆਏ ਆ, ਕੋਈ ਵੀ ਅਸੀਂ ਕਿਸੇ ਨੂੰ ਵੀ ਕਹਿੰਦੇ, ਸਾਡੇ ਕੋਲ ਕਲਾਇੰਟ ਆਉਂਦੇ ਆ, ਅਸੀਂ ਕਹਿੰਦੇ ਪਹਿਲਾਂ ਤੁਸੀਂ ਸਾਡੇ ਲੱਗੇ ਵੀਜ਼ਾ ਚੈੱਕ ਕਰੋ, ਉਸ ਤੋਂ ਬਾਅਦ ਅਪਲਾਈ ਕਰੋ। ਔਰ ਉਹਨਾਂ ਦੀ ਵੀ ਤੁਸੀਂ ਟਰੈਵਲ ਹਿਸਟਰੀ ਚੈੱਕ ਕਰਦੇ, ਕਿਸੇ ਦੀ ਹੁੰਦੀ ਹੈ, ਕਿਸੇ ਦੀ ਨਹੀਂ ਹੁੰਦੀ, ਪਰ ਵੀਜ਼ਾ ਆਉਂਦੇ ਆ।
ਅਨੁਪਿੰਦਰ ਜੀ, ਜੇ ਕਿਸੇ ਦਾ ਪਹਿਲਾਂ ਕਿਸੇ ਕੰਟਰੀ ਤੋਂ ਰਿਜੈਕਸ਼ਨ ਆਈ ਹੋਈ ਹੈ, ਰਿਫਿਊਜ਼ਲ ਆਈ ਹੋਈ ਹੈ, ਕੀ ਉਹ ਦੁਬਾਰਾ ਜੇ ਅਪਲਾਈ ਕਰੇ ਉਹਦਾ ਟੂਰਿਸਟ ਵੀਜ਼ਾ ਯੂਕੇ ਦਾ ਜਾਂ ਕਿਸੇ ਹੋਰ ਕੰਟਰੀ ਦਾ ਆ ਸਕਦਾ?
ਬਿਲਕੁਲ ਆ ਸਕਦਾ ਹੈ। ਰਿਫਿਊਜ਼ਲ ਰੀਜ਼ਨ ਨਹੀਂ ਹੈਗਾ। ਰੀਜ਼ਨ ਆਪਾਂ ਨੇ ਖੁਦ ਚੈੱਕ ਕਰਦੇ ਆ, ਜਿਹੜੇ ਉਹਨਾਂ ਦੇ ਪ੍ਰੀਵੀਅਸ ਰਿਫਿਊਜ਼ਲਸ ਹੁੰਦੀਆਂ ਨੇ ਵੀ ਉਹ ਕਿਸ ਬੇਸਿਸ ਤੇ ਆਈਆਂ ਹੋਈਆਂ, ਤਾਂ ਉਹਨਾਂ ਨੂੰ ਕਵਰ ਅਪ ਕਰਦੇ ਹੋਏ ਅਸੀਂ ਫਾਈਲ ਨੂੰ ਜਸਟੀਫਾਈ ਕਰਦੇ ਹੋਏ ਅੱਗੇ ਪ੍ਰੈਜ਼ੈਂਟ ਕਰਦੇ ਹਾਂ ਐਮਬੈਸੀ ਦੇ ਵਿੱਚ, ਤਾਂ ਫੋਰ ਸ਼ੋਰ ਉਹਨਾਂ ਦਾ ਵੀਜ਼ਾ ਜਿਹੜਾ ਹੈਗਾ ਐਮਬੈਸੀ ਦੇ ਹਿਸਾਬ ਨਾਲ ਆਂਦਾ ਆ।
ਬਿਲਕੁਲ। ਜਿਸ ਤਰ੍ਹਾਂ ਹਿਤੇਸ਼ ਜੀ, ਈਜ਼ੀ ਵੀਜ਼ਾ ਨੂੰ ਵੀਜ਼ਿਆਂ ਦੀ ਮਸ਼ੀਨ ਕਿਹਾ ਜਾਂਦਾ ਹੈ, ਹੁਣ ਯੂਕੇ ਵੱਲ ਲੋਕਾਂ ਦਾ ਬਹੁਤ ਜ਼ਿਆਦਾ ਟ੍ਰੈਂਡ ਬਣਦਾ ਪਿਆ ਵੀ ਅਸੀਂ ਯੂਕੇ ਜਾਣਾ ਚਾਹੁੰਦੇ ਹਾਂ। ਸੌਖੇ ਸ਼ਬਦਾਂ ਦੇ ਵਿੱਚ ਸਮਝਾਓ, ਜੇ ਕਿਸੇ ਨੇ ਯੂਕੇ ਟੂਰਿਸਟ ਵੀਜ਼ਾ ਤੇ ਜਾਣਾ, ਉਸ ਦੇ ਲਈ ਕੀ ਕੀ ਰਿਕੁਆਇਰਮੈਂਟਸ ਨੇ?
ਬੇਸਿਕਲੀ ਜਿਹੜਾ ਯੂਕੇ ਹੈਗਾ ਵਾ, ਉਹ ਅੱਜ ਦੇ ਟਾਈਮ 'ਚ ਬਹੁਤ ਉਹਨੇ ਆਪਣੇ ਵੀਜ਼ਾ ਨੂੰ ਈਜ਼ੀ ਕਰਤਾ ਟੂਰਿਸਟ ਲਈ, ਈਵਨ ਕਿ ਸਟੱਡੀ ਵੀਜ਼ਾ ਵੀ ਉਹ ਬਹੁਤ ਅੱਛੇ ਤਰੀਕੇ ਨਾਲ ਦੇ ਰਿਹਾ। ਤੇ ਯੂਕੇ ਉਹ ਸਮਝ ਗਿਆ ਹੈ ਕਿ ਅੱਜ ਦੇ ਟਾਈਮ ਦੇ ਵਿੱਚ ਟੂਰਿਸਟ ਨੂੰ ਮਨਾ ਕਰਨਾ ਆਪਣੇ ਪੈਰ ਤੇ ਖੁਦ ਕੁਲਹਾੜੀ ਮਾਰਨਾ, ਆਪਣੀ ਜੀਡੀਪੀ ਨੂੰ ਖੁਦ ਨੀਚੇ ਕਰਨ ਦੇ ਬਰਾਬਰ ਹੈ। ਇਸ ਕਰਕੇ ਉਹ ਬਹੁਤ ਸਾਰੇ ਵੀਜ਼ਾਸ ਨੂੰ ਖੁਦ ਹੁਣ ਆਪ ਚੈੱਕ ਕਰਕੇ, ਆਪ ਹੀ ਮਤਲਬ ਉਹਨੂੰ ਵੈਰੀਫਾਈ ਕਰਕੇ ਵੈਰੀਫਾਈ ਅਪਰੂਵ ਕਰ ਰਿਹਾ। ਔਰ ਉਹ ਦੇਖਦਾ ਹੈ ਕਿ ਹਾਂ ਕਿ ਅੱਜ ਦੇ ਟਾਈਮ ਦੇ ਵਿੱਚ ਜਿਸ ਹਿਸਾਬ ਨਾਲ ਲੋਕਾਂ ਦਾ ਬਾਕੀ ਕੰਟਰੀਜ਼ ਦੇ ਵੱਲ ਥੋੜ੍ਹਾ ਜਿਹਾ ਰੁਝਾਨ ਚੇਂਜ ਹੋ ਰਿਹਾ, ਤਾਂ ਉਹਨੇ ਆਪਣੇ ਜਿਹੜੇ ਗੇਟ ਖੋਲ੍ਹ ਦਿੱਤੇ ਆ ਲੋਕਾਂ ਲਈ, ਸਪੈਸ਼ਲੀ ਇੰਡੀਅਨਸ ਲਈ। ਤੇ ਆਪਾਂ ਇਹ ਕਹਿ ਸਕਦੇ ਹਾਂ ਕਿ ਜ਼ਿਆਦਾ ਰਿਕੁਆਇਰਮੈਂਟ ਨਹੀਂ ਹੈ। ਜਿਵੇਂ ਆਪਾਂ ਕਹਿੰਦੇ ਸੀਗੇ ਕਿ ਜਿਹੜੇ ਵੀ ਵਾਕ ਆਫ ਲਾਈਫ ਦਾ ਬੰਦਾ ਹੈ, ਚਾਹੇ ਉਹ ਬਿਜ਼ਨਸ ਕਰਦਾ, ਜੌਬ ਕਰਦਾ ਜਾਂ ਕੁਝ ਆਪਣਾ ਉਹਦਾ ਪ੍ਰੋਫੈਸ਼ਨ ਹੈ, ਚਾਹੇ ਸੀਏ, ਲਾਇਰ ਜਾਂ ਡਾਕਟਰ ਵਗੈਰਾ, ਹਰ ਕੋਈ ਅਪਲਾਈ ਕਰ ਸਕਦਾ। ਔਰ ਇਸ ਚੀਜ਼ ਦੇ ਵਿੱਚ ਕੋਈ ਖਾਸ ਡਾਕੂਮੈਂਟੇਸ਼ਨ ਦੀ ਨਹੀਂ ਹੁੰਦੀ ਲੋੜ। ਫੰਡਸ ਚਾਹੀਦੇ ਆ, ਆਪਣੇ ਪ੍ਰੂਫ ਚਾਹੀਦੇ ਆ, ਪਾਸਪੋਰਟ ਚਾਹੀਦਾ ਹੱਥੀਂ, ਤੇ that's it. ਆਪਣਾ ਪ੍ਰੋਫਾਈਲ ਲੈ ਕੇ ਸਾਡੇ ਕੋਲ ਵਿਜ਼ਿਟ ਕਰ ਸਕਦਾ ਤੇ ਅਸੀਂ ਉਹਨੂੰ ਸਾਰਾ ਗਾਈਡ ਕਰ ਦਾਂਗੇ।